ਨੁਕਸਾਨ ਕਿੰਨਾ ਕੁ ਹੋਇਆ ਜੇ ਆਪਾਂ ਗੱਲ ਕਰੀਏ, ਕਿੰਨਾ ਕੁ ਪਾੜ ਪਿਆ ਸੀ ਕੋਈ ਖੇਤ ਤੱਕ, ਕੋਈ ਖੇਤ ਨੁਕਸਾਨਿਆ ਗਿਆ ਉੱਥੇ?
ਦੇਖੋ, ਜਿਹੜੇ ਤਾਂ ਧੂਸੀ ਬੰਨ ਤੇ ਅੰਦਰ ਸੀਗੇ, ਦਰਿਆ ਦੇ ਵੱਲ ਖੇਤ ਸੀਗੇ, ਉਹਨਾਂ ਦਾ ਨੁਕਸਾਨ ਹੋਇਆ ਬਿਲਕੁਲ, ਕਿਉਂਕਿ ਪਾਣੀ ਨੇ ਜਦੋਂ ਧੂਸੀ ਬੰਨ ਨੂੰ, ਮਤਲਬ ਦਰਿਆ ਦਾ ਜਿਹੜਾ ਬਹਾਵ ਹੈ ਉਹ ਧੂਸੀ ਬੰਨ ਨੂੰ ਹੋ ਗਿਆ, ਪਿੰਡ ਵੱਲ ਨੂੰ ਹੋ ਗਿਆ ਸੀ, ਤੇ ਉਹਨਾਂ ਦੇ ਉਹ ਤਾਂ ਖੇਤ ਖਰਾਬ ਹੋਏ ਆ। ਤੇ ਧੂਸੀ ਬੰਨ ਵੀ ਜਿਹੜਾ ਹੈਗਾ 1.5 ਕਿਲੋਮੀਟਰ, ਕਿਲੋਮੀਟਰ, 1.25 ਕਿਲੋਮੀਟਰ ਤੱਕ, ਉਹ ਵੀ ਜਿਹੜਾ ਹੈਗਾ ਉਹਨੂੰ ਵੀ ਇਰੋਡ ਕਰ ਦਿੱਤਾ ਗਿਆ।
ਪਾਣੀ ਦਾ ਬਹਾਵ ਸਰ ਹੁਣ ਕਿਸ ਤਰ੍ਹਾਂ, ਪਿੱਛੋਂ ਪਾਣੀ ਘਟਿਆ ਜਾਂ ਵੱਧ ਰਿਹਾ ਹੁਣ, ਕਿਉਂਕਿ ਹੁਣ ਮੌਸਮ ਵੀ ਸਾਫ਼ ਹੋ ਰਿਹਾ?
ਪਿੱਛੋਂ ਪਾਣੀ ਬਿਲਕੁਲ ਘਟ ਰਿਹਾ। ਹਰ ਇੱਕ ਦਿਨ ਜਿਹੜਾ 5000 ਕਿਊਸੈਕ ਪਾਣੀ ਆ ਉਹ ਘਟ ਰਿਹਾ।
ਸਰ, ਪਿੰਡਾਂ ਦੇ ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ ਰਿਹਾ? ਤੁਸੀਂ ਖੁਦ, ਤੁਹਾਡੀਆਂ ਤਸਵੀਰਾਂ ਵੀ ਵਾਇਰਲ ਹੋਈਆਂ, ਬੋਰੀਆਂ ਚੱਕ ਕੇ ਤੁਸੀਂ ਮਦਦ ਕਰਨ ਲੱਗੇ ਹੋਏ ਸੀਗੇ, ਪਿੰਡਾਂ ਦਾ ਸਹਿਯੋਗ ਕਿਸ ਤਰ੍ਹਾਂ ਰਿਹਾ?
ਨਹੀਂ, ਦੇਖੋ, ਮੇਰੇ ਨਾਲੋਂ ਬਹੁਤ ਉੱਥੇ ਲੋਕੀ ਜਨਤਾ ਸੇਵਾ ਕਰਦੀ ਹੈ, ਪਿੰਡ ਵਾਲੇ ਵੀ ਬਹੁਤ ਜ਼ਿਆਦਾ ਲੱਗੇ ਹੋਏ ਨੇ ਔਰ ਬਾਕੀ ਵੀ ਆਲੇ ਦੁਆਲੇ ਦੇ ਪਿੰਡਾਂ ਵਾਲੇ ਵੀ ਉੱਥੇ ਲੱਗੇ ਹੋਏ ਨੇ। ਹਜੇ ਪੈਨਿਕ ਕਰਨ ਦੀ ਲੋੜ ਨਹੀਂ ਹੈ, ਸਿਚੁਏਸ਼ਨ ਬਿਲਕੁਲ ਠੀਕ ਹੈ, ਕੰਟਰੋਲ ਦੇ ਵਿੱਚ ਹੈ। ਖਾਰ ਲੱਗ ਰਹੀ ਹੈ, ਲੇਕਿਨ ਸਾਡੀ ਟੀਮਾਂ ਉੱਥੇ ਕੰਟਰੋਲ ਕਰ ਰਹੀਆਂ। ਜਾਨ ਦਾ ਨੁਕਸਾਨ ਕੋਈ ਨਹੀਂ ਹੈ ਕਿਸੇ ਨੂੰ, ਜਿਹੜਾ ਹੈਗਾ ਕੋਈ ਇਦਾਂ ਦੀ ਨੁਕਸਾਨ ਵਾਲੀ ਗੱਲ ਨਹੀਂ ਹੈ।
Jan Hetaishi, TRP नहीं, भरोसा आपका।
ਲੁਧਿਆਣੇ ਸਸਰਾਲੀ ਪਿੰਡ ਦੀਆਂ ਤਸਵੀਰਾਂ ਤਾਂ ਸਭ ਨੇ ਦੇਖੀਆਂ ਤੇ ਉੱਥੇ ਬੰਨ੍ਹ ਨੂੰ ਕਿਸ ਤਰੀਕੇ ਦੇ ਨਾਲ ਮਜ਼ਬੂਤ ਕੀਤਾ। ਲੁਧਿਆਣੇ ਦੇ ਡਿਪਟੀ ਕਮਿਸ਼ਨਰ ਦੀਆਂ ਵੀ ਉਸ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਵੀ ਦੇਖੀਆਂ ਕਿ ਖੁਦ ਬੋਰੀਆਂ ਚੱਕ ਚੱਕ ਕੇ ਉਹ ਬੰਨ੍ਹ ਨੂੰ ਮਜ਼ਬੂਤ ਕਰਨ ਲੱਗੇ ਹੋਏ ਸੀ ਤੇ ਲੋਕ ਸ਼ਲਾਘਾ ਵੀ ਬਹੁਤ ਕਰ ਰਹੇ ਨੇ। ਸਾਡੇ ਨਾਲ Ludhiana ਦੇ ਡਿਪਟੀ ਕਮਿਸ਼ਨਰ IAS Himanshu Jain ਮੌਜੂਦ ਨੇ। ਸਰ, ਇਸ ਸਮੇਂ ਸਸਰਾਲੀ ਦੀ ਕੀ ਪੋਜੀਸ਼ਨ ਹੈ? ਕਿੰਨਾ ਕੁ ਪਾਣੀ ਅੱਗੇ ਆਇਆ ਸੀ ਤੇ ਕਿੱਥੇ ਕੁ ਕੰਟਰੋਲ ਪ੍ਰਸ਼ਾਸਨ ਨੇ ਕਰ ਲਿਆ ਹੋਇਆ?
ਜਿਹੜਾ ਪਾਣੀ ਹੈ ਉਹ ਧੂਸੀ ਬੰਨ ਨੂੰ ਜਿੱਥੇ ਇਰੋਡ ਕੀਤਾ ਸੀਗਾ ਤੇ ਉਸ ਦਿਨ ਰਾਤ ਧੂਸੀ ਬੰਨ ਨੂੰ ਬਿਲਕੁਲ ਖਤਮ ਕਰਨ ਤੋਂ ਪਹਿਲਾਂ ਅਸੀਂ ਪਿੱਛੇ ਇੱਕ ਰਿੰਗ ਬੰਨ ਬਣਾਇਆ ਸੀ ਤੇ ਉੱਥੇ ਪਾਣੀ ਆ ਕੇ ਖੜ੍ਹ ਗਿਆ ਸੀਗਾ ਤੇ ਹੁਣ ਪਾਣੀ ਅੱਗੇ ਜਿਹੜਾ ਹੈਗਾ ਮਾਰ ਕਰ ਰਿਹਾ ਤੇ ਅੱਗੇ ਮਾਰ ਕਰਕੇ, ਲੇਕਿਨ ਪਾਣੀ ਦਾ ਲੈਵਲ ਪੱਧਰਾ ਹੈ, ਕੁਦਰਤ ਨੇ ਸਾਡਾ ਸਹਿਯੋਗ ਦਿੱਤਾ ਤੇ ਪਾਣੀ ਦਾ ਲੈਵਲ ਜਿਹੜਾ ਹੈਗਾ ਨੀਚੇ ਹੈ ਔਰ ਜਿਹੜੀ ਜ਼ਮੀਨ ਹੈਗੀ ਹੈ ਉਹਦਾ ਲੈਵਲ ਉੱਚਾ ਹੈ ਤੇ ਪਾਣੀ ਪਿੰਡ ਤੱਕ ਹਜੇ ਬਿਲਕੁਲ ਨਹੀਂ ਆਇਆ ਹੈਗਾ, ਆਬਾਦੀ ਤੱਕ ਪਾਣੀ ਬਿਲਕੁਲ ਨਹੀਂ ਆਇਆ ਹੈਗਾ ਤੇ ਘਬਰਾਉਣ ਵਾਲੀ ਲੋੜ ਨਹੀਂ ਹੈ। ਉੱਥੇ ਸਾਡੀ ਟੀਮਾਂ ਲੱਗੀਆਂ ਹੋਈਆਂ ਕਿ ਪਾਣੀ ਦਾ ਜਿਹੜਾ ਬਹਾਵ ਹੈ ਉਹਨੂੰ ਦੂਜੇ ਵੱਲ ਨੂੰ ਮੋੜਿਆ ਜਾਵੇ।
ਜੀ, ਪਾਣੀ ਦਾ ਬਹਾਵ ਸਰ ਹੁਣ ਕਿਸ ਤਰ੍ਹਾਂ, ਪਿੱਛੋਂ ਪਾਣੀ ਘਟਿਆ ਜਾਂ ਵੱਧ ਰਿਹਾ ਹੁਣ, ਕਿਉਂਕਿ ਹੁਣ ਮੌਸਮ ਵੀ ਸਾਫ਼ ਹੋ ਰਿਹਾ?
ਪਿੱਛੋਂ ਪਾਣੀ ਬਿਲਕੁਲ ਘਟ ਰਿਹਾ। ਹਰ ਇੱਕ ਦਿਨ ਜਿਹੜਾ 5000 ਕਿਊਸੈਕ ਪਾਣੀ ਹੈ ਉਹ ਘਟ ਰਿਹਾ ਤੇ ਹਾਲ ਦੀ ਘੜੀ ਜੋ ਪਹਿਲਾਂ 85,000 ਚੱਲ ਰਿਹਾ ਸੀ, ਉਹ 60,000 ਕਿਊਸੈਕ ਤੇ ਪਾਣੀ ਚੱਲ ਰਿਹਾ ਪਿਆ।
ਸਰ, ਪਿੰਡਾਂ ਦੇ ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ ਰਿਹਾ? ਤੁਸੀਂ ਖੁਦ, ਤੁਹਾਡੀਆਂ ਤਸਵੀਰਾਂ ਵੀ ਵਾਇਰਲ ਹੋਈਆਂ, ਬੋਰੀਆਂ ਚੱਕ ਕੇ ਤੁਸੀਂ ਮਦਦ ਕਰਨ ਲੱਗੇ ਹੋਏ ਸੀਗੇ, ਪਿੰਡਾਂ ਦਾ ਸਹਿਯੋਗ ਕਿਸ ਤਰ੍ਹਾਂ ਰਿਹਾ?
ਨਹੀਂ, ਦੇਖੋ, ਮੇਰੇ ਨਾਲੋਂ ਬਹੁਤ ਉੱਥੇ ਲੋਕੀ ਜਨਤਾ ਸੇਵਾ ਕਰਦੀ ਹੈ, ਪਿੰਡ ਵਾਲੇ ਵੀ ਬਹੁਤ ਜ਼ਿਆਦਾ ਲੱਗੇ ਹੋਏ ਨੇ ਔਰ ਬਾਕੀ ਵੀ ਆਲੇ ਦੁਆਲੇ ਦੇ ਪਿੰਡਾਂ ਵਾਲੇ ਵੀ ਉੱਥੇ ਲੱਗੇ ਹੋਏ ਨੇ। ਮੈਂ ਮਿਲਟਰੀ ਦਾ ਵੀ, ਬਾਕੀ ਸਾਰਿਆਂ ਦਾ ਸਹਿਯੋਗ, ਉਹਨਾਂ ਦੇ ਸਹਿਯੋਗ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਮਤਲਬ ਦਿਨ ਰਾਤ ਇੱਕ ਕਰ ਛੱਡੀ ਹੈ ਔਰ ਉੱਥੇ ਉਹ ਮਿਹਨਤ ਕਰ ਰਹੇ ਨੇ। ਮੈਂ ਸਾਰੀ ਪੰਚਾਇਤਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਸਾਡੇ ਨਾਲ ਮੋਢੇ ਤੇ ਮੋਢਾ ਲਾ ਕੇ।
ਨੁਕਸਾਨ ਕਿੰਨਾ ਕੁ ਹੋਇਆ ਜੇ ਆਪਾਂ ਗੱਲ ਕਰੀਏ, ਕਿੰਨਾ ਕੁ ਪਾੜ ਪਿਆ ਸੀ ਕੋਈ ਖੇਤ ਤੱਕ, ਕੋਈ ਖੇਤ ਨੁਕਸਾਨਿਆ ਗਿਆ ਉੱਥੇ?
ਦੇਖੋ, ਜਿਹੜੇ ਤਾਂ ਧੂਸੀ ਬੰਨ ਤੇ ਅੰਦਰ ਸੀਗੇ, ਦਰਿਆ ਦੇ ਵੱਲ ਖੇਤ ਸੀਗੇ, ਉਹਨਾਂ ਦਾ ਨੁਕਸਾਨ ਹੋਇਆ ਬਿਲਕੁਲ, ਕਿਉਂਕਿ ਪਾਣੀ ਨੇ ਜਦੋਂ ਧੂਸੀ ਬੰਨ ਨੂੰ, ਮਤਲਬ ਦਰਿਆ ਦਾ ਜਿਹੜਾ ਬਹਾਵ ਹੈ ਉਹ ਧੂਸੀ ਬੰਨ ਨੂੰ ਹੋ ਗਿਆ, ਪਿੰਡ ਵੱਲ ਨੂੰ ਹੋ ਗਿਆ ਸੀ ਤੇ ਉਹਨਾਂ ਦੇ ਉਹ ਤਾਂ ਖੇਤ ਖਰਾਬ ਹੋਏ ਆ ਤੇ ਧੂਸੀ ਬੰਨ ਵੀ ਜਿਹੜਾ ਹੈਗਾ 1.5 ਕਿਲੋਮੀਟਰ, ਕਿਲੋਮੀਟਰ, ਸਵਾ ਕਿਲੋਮੀਟਰ ਤੱਕ ਉਹ ਵੀ ਜਿਹੜਾ ਹੈਗਾ ਉਹਨੂੰ ਵੀ ਇਰੋਡ ਕਰ ਦਿੱਤਾ ਗਿਆ, ਕਰ ਦਿੱਤਾ ਪਾਣੀ ਵੱਲੋਂ। ਤੇ ਉਹ ਹੁਣ ਥੋੜੇ ਥੋੜੇ ਖੇਤ ਜਿਹੜੇ ਹੈਗੇ ਆ, ਉਹ ਕਨਾਲ 2 ਕਨਾਲ ਖੇਤ ਵੀ ਜਿਹੜਾ ਹੈਗਾ ਉਹਨੂੰ ਵੀ ਢਾਹ ਮਾਰ ਰਿਹਾ। ਤੇ ਇਦਾਂ ਹੀ ਮਤਲਬ ਔਰ ਉੱਥੇ ਬਟ ਸਾਡੀ ਟੀਮਾਂ ਉੱਥੇ ਇਰੀਗੇਸ਼ਨ ਦੀ ਜਿਹੜੇ ਐਕਸਪਰਟਸ ਹੈ ਉਹ ਉੱਥੇ ਕੰਮ ਕਰ ਰਹੇ ਨੇ ਔਰ ਮਾਨਯੋਗ ਕ੍ਰਿਸ਼ਨ ਕੁਮਾਰ ਸਰ, ਉਹਨਾਂ ਦੀ ਡਾਇਰੈਕਸ਼ਨ ਹੇਠ ਔਰ ਸੈਕਟਰੀ ਸਾਹਿਬ ਦੀ, ਉਹਨਾਂ ਦੇ ਬਿਲਕੁਲ ਆਦੇਸ਼ ਨੇ ਉੱਥੇ ਕਿ ਵੀ ਜੋ ਵੀ ਕੰਮ ਹੁੰਦਾ ਹੈ ਉੱਥੇ ਕਰਾਓ, ਤੇ ਉਹਨਾਂ ਨੇ ਟੀਮਾਂ ਇੱਥੇ ਭੇਜੀਆਂ ਹੋਈਆਂ ਨੇ, ਉੱਥੇ ਲੱਗੀਆਂ ਹੋਈਆਂ ਔਰ ਮੈਨੂੰ ਲੱਗਦਾ ਕਿ ਜਲਦ ਤੋਂ ਜਲਦ ਉੱਥੇ ਕੰਟਰੋਲ ਕਾਬੂ ਤੇ ਕਰ
ਲੁਧਿਆਣੇ ਦੇ ਵਿੱਚ ਜਿਸ ਤਰ੍ਹਾਂ ਕੁਝ ਬੇਟ ਏਰੀਆ ਵੀ ਹੈਗਾ, ਜਿਸ ਤਰ੍ਹਾਂ ਇੱਥੇ ਸਸਰਾਲੀ ਦੇ ਵਿੱਚ ਹੋਰ ਵੀ ਬੇਟ ਏਰੀਆ ਹੈਗਾ, ਉੱਥੇ ਕਿੱਦਾਂ ਦੇ ਹਾਲਾਤ ਨੇ? ਕੀ ਉੱਥੇ ਕੋਈ ਪਾਣੀ ਆਇਆ ਸੀ ਤੇ ਉੱਥੇ ਕਿੱਦਾਂ ਦੇ ਹਾਲਾਤ ਨੇ?
ਲੁਧਿਆਣਾ, ਪੂਰੇ ਲੁਧਿਆਣਾ ਦੀ ਜੇ ਗੱਲ ਕਰੀਏ ਤਾਂ ਆਪਾਂ ਲਗਭਗ 10 11, 10 12 ਪੁਆਇੰਟ ਨੇ ਜੋ ਵਲਨਰੇਬਲ ਪੁਆਇੰਟ ਹਿਸਟੋਰੀਕਲੀ ਬਣਦੇ ਸੀ। ਸਸਰਾਲੀ ਉਹਦੇ ਵਿੱਚੋਂ ਪਹਿਲਾਂ ਜੋ ਇਰੀਗੇਸ਼ਨ ਮਹਿਕਮੇ ਵੱਲੋਂ ਦੱਸਿਆ ਗਿਆ ਕਿ ਸਸਰਾਲੀ ਵਲਨਰੇਬਲ ਪੁਆਇੰਟ ਪਹਿਲਾਂ ਨਹੀਂ ਸੀਗਾ ਤੇ 10 ਪੁਆਇੰਟ ਸੀਗੇ, ਬਟ 10 ਦੇ 10 ਅੰਡਰ ਕੰਟਰੋਲ ਹੀ ਹੈ।
ਜੀ ਸਰ, ਹੈਲਥ ਦੀਆਂ ਟੀਮਾਂ ਕਿਸ ਤਰ੍ਹਾਂ ਤਾਇਨਾਤ ਕੀਤੀਆਂ ਗਈਆਂ, ਤਿਆਰੀ ਕੀ ਕੀ ਰੱਖੀ ਹੋਈ ਹੈ?
ਸ਼ਹਿਰ ਦੇ ਵਿੱਚ ਲਗਭਗ ਲਗਭਗ 10-15 ਮੈਡੀਕਲ ਕੈਂਪ ਜਿਹੜੇ ਲਗਾਏ ਗਏ ਆ ਤਾਂ ਕਿ ਉੱਥੇ ਔਰ ਉੱਥੇ ਟੀਮਾਂ ਜਿਹੜੀਆਂ ਤੈਨਾਤ ਕੀਤੀਆਂ ਗਈਆਂ। ਮਾਨਯੋਗ ਹੈਲਥ ਮਿਨਿਸਟਰ ਸਾਹਿਬ ਵੀ Ludhiana ਦੇ ਵਿੱਚ ਹੀ ਮੌਜੂਦ ਹੈ ਅੱਜ, ਉਹ ਵੀ ਜਾਇਜ਼ਾ ਲੈ ਰਹੇ ਆ ਤੇ ਮੀਟਿੰਗਾਂ ਕਰ ਰਹੇ ਆ ਵੀ ਤਾਂ ਕਿ ਜਿਹੜੀ ਫਲੱਡ ਤੋਂ ਬਾਅਦ ਜਾਂ ਮੀਂਹ ਤੇ ਭਾਰੀ ਮੀਂਹ ਤੋਂ ਬਾਅਦ ਜਿਹੜਾ ਪਾਣੀ ਇਕੱਠਾ ਉਹਦੀ ਬਿਮਾਰੀਆਂ ਨਾ ਫੈਲਣ।
ਸਰ, ਸੋਸ਼ਲ ਮੀਡੀਆ ਤੁਸੀਂ ਵੀ ਚਲਾਉਂਦੇ ਹੋਵੋਗੇ, ਤੁਹਾਡਾ ਬਹੁਤ ਵਾਹ ਵਾਹੀ ਸੋਸ਼ਲ ਮੀਡੀਆ ਤੇ ਹੋ ਰਹੀ ਹੈ, ਤੁਹਾਡੀਆਂ ਤਸਵੀਰਾਂ ਵੀ ਵਾਇਰਲ ਹੋ ਰਹੀਆਂ, ਕਿਸ ਤਰ੍ਹਾਂ ਲੱਗ ਰਿਹਾ? ਚਾਹੇ ਤੁਹਾਡੀ ਇੱਕੋ ਡਿਊਟੀ ਦਾ ਪਾਰਟ ਵੀ ਸੀ, ਕਿਸ ਤਰ੍ਹਾਂ ਲੱਗ ਰਿਹਾ? ਲੋਕ ਬਹੁਤ ਤੁਹਾਡੀ ਸ਼ਲਾਘਾ ਕਰ ਰਹੇ ਨੇ।
ਨਹੀਂ, ਮੈਂ ਧੰਨਵਾਦ ਕਰਨਾ ਚਾਹੁੰਦਾ, ਪਰ ਮੈਨੂੰ ਲੱਗਦਾ ਮੇਰੇ ਨਾਲ ਬਹੁਤ ਮਿਹਨਤ ਉੱਥੇ ਲੋਕੀ ਕਰ ਰਹੇ ਸੀ, ਬਟ ਜਿਹੜੀ ਮੌਕੇ ਦੇ ਹਾਲਾਤ ਸੀਗੇ, ਕਿਉਂਕਿ ਉੱਥੇ ਹਨੇਰਾ ਵੀ ਹੋ ਰਿਹਾ ਸੀ, ਬੰਨ ਵੀ ਜਿਹੜਾ ਹੈਗਾ ਉਹਨੂੰ ਖਾਰ ਲੱਗ ਰਹੀ ਸੀ ਤੇ ਜੋ ਵੀ ਉੱਥੇ ਮੌਕੇ ਤੇ ਲੱਗਿਆ ਤੇ ਉਸ ਹਿਸਾਬ ਨਾਲ ਹੀ ਕੰਮ ਕੀਤਾ। ਬਟ ਮੈਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਸਾਡੇ ਐਨਜੀਓਜ਼ ਦਾ ਔਰ ਮੀਡੀਆ ਸਾਥੀਆਂ ਦਾ ਜੋ ਪਲ ਪਲ ਦੀ ਅਪਡੇਟ ਜਿਹੜੀ ਹੈ ਲੋਕਾਂ ਤੱਕ ਪਹੁੰਚਾਉਂਦੇ ਰਹੇ।
ਸਰ, ਹੁਣ ਕੀ ਲੋਕਾਂ ਵਾਸਤੇ ਕੀ ਮੈਸੇਜ ਰਹੇਗਾ, ਕਿਉਂਕਿ ਸ਼ਹਿਰ ਦੇ ਵਿੱਚ ਪੈਨਿਕ ਵੀ ਬਹੁਤ ਜ਼ਿਆਦਾ ਕ੍ਰੀਏਟ ਹੋ ਗਿਆ ਸੀਗਾ, ਹੁਣ ਕੀ ਮੈਸੇਜ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਨਹੀਂ, ਬਿਲਕੁਲ ਹਜੇ ਪੈਨਿਕ ਕਰਨ ਦੀ ਲੋੜ ਨਹੀਂ ਹੈ, ਸਿਚੁਏਸ਼ਨ ਬਿਲਕੁਲ ਠੀਕ ਹੈ, ਕੰਟਰੋਲ ਦੇ ਵਿੱਚ ਹੈ। ਖਾਰ ਲੱਗ ਰਹੀ ਹੈ ਲੇਕਿਨ ਸਾਡੀ ਟੀਮਾਂ ਉੱਥੇ ਕੰਟਰੋਲ ਕਰ ਰਹੀਆਂ। ਜਾਨ ਦਾ ਨੁਕਸਾਨ ਕੋਈ ਨਹੀਂ ਹੈ ਕਿਸੇ ਨੂੰ ਜਿਹੜਾ ਹੈਗਾ, ਕੋਈ ਇਦਾਂ ਦੀ ਨੁਕਸਾਨ ਵਾਲੀ ਗੱਲ ਨਹੀਂ ਹੈ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ Ludhiana ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਕਹਿੰਦੇ ਖਾਰ ਜ਼ਰੂਰ ਲੱਗ ਰਹੀ ਹੈ ਪਰ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ। ਤਾਂ ਵਧੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਸਨੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, Ludhiana.